ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸਰਬ ਹਰ ਸੰਗਤ ਜੀਓ, ਪਰਮੇਸ਼ਰ ਜੀ ਨੇ 994 ਯੁੱਗ ਚੌਂਕੜੀ ਤੋਂ ਬਾਅਦ ਆਪਣਾ ਪ੍ਰਗਟਾਵਾ ਕੀਤਾ, ਆਪਣਾ ਅਗੰਮਾ ਸ਼ਬਦ, ਅਗੰਮਾ ਨਾਮ ਭਗਤਾਂ ਦੀ ਝੋਲੀ ਪਾਇਆ, ਜਿਸ ਨੂੰ ਗੁਰ ਅਵਤਾਰ ਪੀਰ ਪੈਗੰਬਰ ਵੀ ਤਰਸਦੇ ਗਏ। ਸੋ ਐਡੀ ਅਪਾਰ ਕਿਰਪਾ ਸਾਹਿਬ ਪਿਆਰੇ ਨੇ ਕੀਤੀ ਹੈ। ਸੋ ਆਪਾਂ ਹੁਣ ਪੰਜ ਜੈਕਾਰਿਆਂ ਦੀ ਜਿਹੜੀ ਹੈ ਹਰਬਾਣੀ ਸਾਂਝੀ ਕਰਾਂਗੇ ਥੋੜ੍ਹੀ ਜਿਹੀ। ਪੰਜ ਸ਼ਬਦ ਦਾ ਇਕੋ ਰੱਸ, ਜਨ ਭਗਤਾਂ ਦਏ ਖੁਆਈਆ। ਬਿਨ ਖੇੜਿਓਂ ਸਾਰੇ ਗਏ ਵਸ, ਸ਼੍ਰੀ ਭਗਵਾਨ ਮੰਦਰ ਇੱਕ ਸੁਹਾਈਆ। ਜਨਮ ਕਰਮ ਦਾ ਮੇਟਿਆ ਫੱਟ, ਪੱਟੀ ਆਪਣੇ ਨਾਮ ਵਧਾਈਆ। ਪੰਜ ਜੈਕਾਰੇ ਜੋ ਜਨ ਲਏ ਰਟ, ਭਗਤ ਦਰਵਾਜ਼ੇ ਸੀਸ ਝੁਕਾਈਆ। ਤਿਨਾ ਸਾਹਿਬ ਮਿਲੇ ਸਮਰੱਥ, ਆਪਣੀ ਗੋਦ ਵਹਾਈਆ। ਸਿਰ ਤੇ ਰੱਖੇ ਦੋਵੇਂ ਹੱਥ, ਮਿਹਰ ਨਜ਼ਰ ਟਿਕਾਈਆ।
ਲੋਕ ਮਾਤ ਵਿੱਚੋਂ ਬੂਟਾ ਪੱਟ, ਸੱਚ ਖੰਡ ਦੁਆਰੇ ਦਏ ਲਗਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਸਦਾ ਸਦਾ ਹੋਏ ਸਹਾਈਆ। ਪੰਜ ਵਾਰ ਦਾ ਪੰਚਮ ਭੋਗ, ਸ਼੍ਰੀ ਭਗਵਾਨ ਆਪ ਲਗਾਏਂਦਾ। ਗੁਰਮੁਖੋ ਤੁਹਾਡੇ ਕੱਟੇ ਆਪ ਜੋਗ, ਜੁਗਤ ਤੁਹਾਡੀ ਆਪਣੇ ਵਿੱਚ ਛੁਪਾਏਂਦਾ। ਤੁਹਾਡਾ ਜਨਮ ਜਨਮ ਦਾ ਕਟਿਆ ਰੋਗ, ਰੋਗੀ ਗੁਰਸਿੱਖ ਨਜ਼ਰ ਕੋਏ ਨਾ ਆਏਂਦਾ। ਤੁਹਾਡੇ ਨਾਲ ਕਰਿਆ ਸੰਜੋਗ, ਨਾਤਾ ਆਤਮ ਪਰਮਾਤਮ ਜੋੜ ਜੁੜਾਏਂਦਾ। ਅੱਗੇ ਕਦੇ ਨਾ ਹੋਏ ਵਿਜੋਗ, ਸਦ ਆਪਣੇ ਰੰਗ ਰੰਗਾਏਂਦਾ। ਦੇਵੇ ਦਰਸ਼ ਆਪ ਅਮੋਘ, ਅਨਮੁੱਲੜੀ ਦਾਤ ਵਰਤਾਏਂਦਾ। ਮੈਂ ਤੁਹਾਡੀ ਰੱਖੀ ਓਟ, ਤੁਹਾਨੂੰ ਆਪਣੀ ਓਟ ਜਣਾਏਂਦਾ। ਐਡਾ ਸਮਰੱਥ ਬਾਪ ਮਿਲਿਆ ਹੈ। ਉਹ ਪ੍ਰਭੂ ਪਿਆਰਾ ਕਹਿੰਦਾ ਹੈ, ਜਨ ਭਗਤੋ, ਮੈਂ ਤੁਹਾਡੀ ਓਟ ਰੱਖੀ ਹੈ, ਤੁਹਾਨੂੰ ਆਪਣੀ ਓਟ ਜਣਾ ਰਿਹਾ। ਭਗਤ ਦੁਆਰਾ ਸਾਚਾ ਕੋਟ, ਜਿਸ ਮੰਦਰ ਡੇਰਾ ਲਾਏਂਦਾ। ਲੱਖ 84 ਵਿੱਚੋਂ ਖੋਜ, ਗੁਰਮੁਖ ਮੇਲ ਮਿਲਾਏਂਦਾ। ਗੋਵਿੰਦ ਕਿਹਾ ਅਮਤੋਜ, ਕਹਿ ਜੇ ਕਹਿਣਾ ਕੋਇ ਨ ਪਾਏਂਦਾ।
ਇੰਨੀ ਗੱਲ ਸੁਣ ਕੇ ਗੁਰੂ ਗੋਬਿੰਦ ਸਾਹਿਬ ਜੀ ਨੇ ਕਿਹਾ, ਅਮਤੋਜ਼, ਅਮਤੋਜ਼, ਅਨਲਿਮਟਿਡ ਪ੍ਰਕਾਸ਼, ਉਹ ਜੋਤ ਨੂਰ ਅਕਾਲ ਪੁਰਖ ਪਰਮਾਤਮਾ, ਉਸ ਦਾ ਕੀ ਕਹਿਣਾ ਹੈ? ਜਨ ਭਗਤਾਂ ਨੂੰ ਮੁਖਾਤਿਬ ਹੋ ਕੇ ਕਹਿੰਦੇ ਨੇ, ਤੁਹਾਡਾ ਪ੍ਰਭ ਦਰਸ਼ਨ ਕਰੇ ਰੋਜ਼, ਤੁਹਾਨੂੰ ਕਦੀ ਕਦੀ ਦਰਸ਼ ਵਿਖਾਏਂਦਾ। ਅਜਿਹਾ ਬਾਪ ਹੈ ਸਾਡਾ। ਜਨ ਭਗਤੋ, ਤੁਹਾਡਾ ਰੋਜ਼ ਦਰਸ਼ਨ ਕਰਦਾ ਹੈ, ਪਰ ਕਦੀ ਕਦੀ ਤੁਹਾਨੂੰ ਦਰਸ਼ਨ ਦਿੰਦਾ ਹੈ। ਤੁਹਾਡਾ ਪ੍ਰਭ ਦਰਸ਼ਨ ਕਰੇ ਰੋਜ਼, ਤੁਹਾਨੂੰ ਕਦੀ ਕਦੀ ਦਰਸ਼ ਵਿਖਾਏਂਦਾ। ਇਹ ਵੀ ਸਾਹਿਬ ਦੇ ਚੋਜ, ਜਿਉ ਭਾਵੇ ਤਿਉ ਕਾਰ ਕਮਾਏਂਦਾ। ਐਸੇ ਕਰਕੇ ਤੁਹਾਡਾ ਚੁੱਕਿਆ ਬੋਝ, ਭਾਰ ਪ੍ਰੇਮ ਨਾਲ ਵੰਡਾਏਂਦਾ। ਹੁਣ ਕਰ ਲੋ ਹੋਸ਼, ਸੱਚ ਸੱਚ ਸਮਝਾਏਂਦਾ। ਤੁਹਾਡਾ ਕਾਇਆ ਚਮੜਾ ਬਦਲਿਆ ਪੋਸ਼, ਪਿਛਲਾ ਲੇਖਾ ਮੁਕਾਏਂਦਾ। ਪ੍ਰੇਮ ਵਿੱਚ ਹੋਵੇ ਮਦਹੋਸ਼, ਮਧੁਰ ਧੁਨ ਸੁਣਾਏਂਦਾ। ਬੇਸ਼ੱਕ ਸਾਰੇ ਜਾਓ ਹੋ ਖਾਮੋਸ਼, ਫੜ ਬਾਹੋਂ ਪਾਰ ਕਰਾਏਂਦਾ। ਭਗਤਾਂ ਉੱਤੇ ਕੋਈ ਨਾ ਲਾਏ ਦੋਸ਼, ਨਿਰਦੋਸ਼ੇ ਆਪ ਬਣਾਏਂਦਾ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਪੰਚਮ ਇੱਕੋ ਕਰ ਵਿਖਾਏਂਦਾ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।